ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਨੌਜਵਾਨ ਲੜਕੇ ਲੜਕੀਆਂ ਦੇ ਉੱਤੇ ਵਿਦੇਸ਼ ਜਾਣ ਦਾ ਭੂਤ ਇਸ ਕਦਰ ਸਵਾਰ ਹੈ ਕਿ ਉਹਨਾਂ ਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ। ਉਹਨਾਂ ਦਾ ਸਿਰਫ ਇੱਕੋ ਡ੍ਰੀਮ ਹੈ ਕਿ ਉਹਨਾਂ ਨੇ ਸਿਰਫ ਬਾਹਰ ਜਾਣਾ ਹੈ ਅਤੇ ਇਸ ਦੇ ਲਈ ਉਹਨਾਂ ਦੇ ਵੱਲੋਂ ਹਰ ਇੱਕ ਹੱਥਕੰਡਾ ਅਪਣਾਇਆ ਜਾ ਰਿਹਾ ਹੈ ਤੇ ਕਈ ਨੌਜਵਾਨ ਆਪਣੀਆਂ ਜ਼ਮੀਨਾਂ ਗਹਿਣੇ ਰੱਖ ਕੇ ਆਪਣੀਆਂ ਘਰ ਵਾਲੀਆਂ ਨੂੰ ਵਿਦੇਸ਼ ਭੇਜ ਰਹੇ ਨੇ, ਪਰ ਇਹ ਘਰ ਵਾਲੀਆਂ ਵਿਦੇਸ਼ ਪਹੁੰਚਣ ਦੇ ਉਪਰੰਤ ਹੀ ਆਪਣੇ ਪਤੀ ਅਤੇ ਸਹੁਰੇ ਪਰਿਵਾਰ ਨਾਲੋਂ ਆਪਣਾ ਨਾਤਾ ਤੋੜ ਲੈਂਦੀਆਂ ਨੇ। ਅਸੀਂ ਸਾਰਿਆਂ ਨੂੰ ਇੱਕੋ ਬਰਾਬਰ ਦਾ ਨਹੀਂ ਕਹਿੰਦੇ, ਕੁਝ ਕੁ ਲੜਕੀਆਂ ਜਿਨ੍ਹਾਂ ਨੇ ਇਹ ਮਾਹੌਲ ਖਰਾਬ ਕਰ ਦਿੱਤਾ ਹੈ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਸ ਦੀਆਂ ਕਈ ਉਦਾਹਰਨਾਂ ਹੁਣ ਸਾਹਮਣੇ ਆ ਰਹੀਆਂ ਨੇ, ਇਸੇ ਹੀ ਤਰ੍ਹਾਂ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਤਰਨਤਾਰਨ ਦੀ ਸਬ ਤਹਿਸੀਲ ਭਿੱਖੀਵਿੰਡ ਦੇ ਅਧੀਨ ਆਉਂਦੇ ਪਿੰਡ ਸੱਦਰਾ ਵਿੱਚੋਂ ਇਸ ਪਿੰਡ ਦੇ ਵਸਨੀਕ ਕਵਲ ਸਿੰਘ ਪੁੱਤਰ ਬਲਰਾਜ ਸਿੰਘ ਦਾ ਵਿਆਹ ਪਿੰਡ ਸਬਰਾ ਦੀ lovepreet ਕੌਰ ਨਾਲ ਮਿਤੀ 8/4/2019 ਨੂੰ ਹੋਇਆ ਸੀ ਅਤੇ 30 ਜਨਵਰੀ 2020 ਨੂੰ ਉਸਨੇ 4 ਏਕੜ ਜ਼ਮੀਨ 7 ਸਾਲ ਲਈ 20 ਲੱਖ ਰੁਪਏ ਵਿੱਚ ਗਹਿਣੇ ਕੀਤੀ ਸੀ। ਨਾਲ ਹੀ ਤੁਹਾਨੂੰ ਵੀ ਦੱਸ ਦਈਏ ਕਿ 17 ਲੱਖ ਅਤੇ 50,000 ਰੁਪਏ ਖਰਚ ਕਰਕੇ ਆਪਣੀ ਪਤਨੀ ਨੂੰ England ਭੇਜ ਦਿੱਤਾ। England ਪਹੁੰਚਣ ਤੋਂ 20 ਦਿਨ ਤੱਕ ਪਤਨੀ ਨੇ ਸਹੀ ਤਰੀਕੇ ਨਾਲ ਗੱਲਬਾਤ ਕੀਤੀ ਅਤੇ ਬਾਅਦ ਵਿੱਚ ਉਸਦਾ ਰਵੱਈਆ ਬਦਲਣ ਲੱਗ ਪਿਆ ਅਤੇ ਹੋਰ ਰੁਪਇਆਂ ਦੀ ਮੰਗ ਕਰਨ ਲੱਗ ਪਈ ਤੇ ਜਦ ਅਸੀਂ ਪੰਚਾਇਤ ਲੈ ਕੇ ਉਸਦੇ ਘਰ ਗਏ ਤਾਂ ਸਾਨੂੰ ਪਤਾ ਲੱਗਾ ਕਿ ਉਸਦਾ ਪਹਿਲਾਂ ਵੀ ਵਿਆਹ ਹੋਇਆ ਹੈ, ਪਰ ਸਾਨੂੰ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀ। ਉੱਥੇ ਹੀ ਪੀੜਤ ਪਰਿਵਾਰ ਨੇ ਕੀ ਕੁਝ ਕਿਹਾ ਹੈ, ਜ਼ਰਾ ਤੁਸੀਂ ਵੀ ਸੁਣ ਲਵੋ।
ਕੀ ਨਾਮ ਮਾਤਾ ਜੀ ਤੁਹਾਡਾ?
ਕੁਲਵਿੰਦਰ ਕੌਰ।
ਕੀ ਮੈਟਰ ਹੈ ਜੀ ਇਹ ਸਾਰਾ ਜਿਹੜਾ ਨੂੰਹ ਤੁਹਾਡੀ ਬਾਹਰ ਗਈ ਹੈ ਜੀ?
ਠੱਗੀ ਖੇਡੀ ਗਈ ਸਾਡੇ ਨਾਲ।
ਅੱਛਾ।
ਵਿਆਹ ਕੀਤਾ ਸੀ, ਬੈਂਡ ਆਏ ਕੁੜੀ ਦੇ ਤੇ ਸਾਨੂੰ ਕਿਸੇ ਨੇ ਦੱਸ ਪਾਤੀ, ਅਸੀਂ ਦੂਜਾ ਵਿਆਹ ਕਰ ਲਿਆ ਉਹਦਾ। ਮੁੜ ਕੇ ਅਸੀਂ 20 ਲੱਖ ਰੁਪਈਆ ਲਾ ਕੇ ਬਾਹਰ ਘੱਲਿਆ।
ਕਿੱਥੋਂ, ਮਤਲਬ ਕਿ ਕਿੱਥੋਂ ਦੀ ਹੈ ਨੂੰਹ ਤੁਹਾਡੀ, ਕਿਹੜੇ ਪਿੰਡ ਦੀ ਹੈ?
ਸਭਰਾ ਹੈ।
ਕੀ ਨਾਂ ਕੀ ਇਹਦਾ?
lovepreet.
ਕਦੋਂ ਹੋਇਆ ਇਹ ਵਿਆਹ?
ਵਿਆਹ ਛੇ ਚ ਹੋਇਆ ਹੈ।
ਤੇ ਜਿਹੜਾ ਤੁਸੀਂ ਪੈਸਾ ਇੰਨਾ ਲਾਇਆ, ਉਹ ਕੋਲੋਂ ਲਾਇਆ ਕਿ ਕੋਈ ਵਿਆਜੀ ਫੜਿਆ ਜਾਂ ਕਿਸ ਤਰ੍ਹਾਂ ਕੀਤਾ?
ਨਹੀਂ, ਜ਼ਮੀਨ 4 ਕਿੱਲੇ ਪੈਲੀ ਗਹਿਣੇ ਕੀਤੀ। ਗਹਿਣੇ ਕਰਕੇ ਫੇਰ ਲਾਇਆ 20 ਲੱਖ ਰੁਪਏ ਦਿੱਤੇ।
ਹੁਣ ਕੀ ਆਂਦੀ ਕੀ ਉਹ?
ਅਸੀਂ ਇਹੋ ਆਨੇ ਆ ਵੀ ਸਾਡੇ ਨਾਲ ਇਨਸਾਫ਼ ਹੋਵੇ ਜਾਂ ਉਹ ਵੀ ਉਧਰੋਂ ਆਵੇ, ਸਾਡੇ ਪੈਸਾ ਲੱਗਾ ਲਗਾਇਆ ਸਾਨੂੰ ਮਿਲੇ ਜਾਂ।
ਤੁਹਾਨੂੰ ਪਤਾ ਨਹੀਂ ਵੀ ਤੁਹਾਡੇ ਲੜਕੇ ਤੋਂ ਪਹਿਲਾਂ ਵੀ ਉਹਨੇ ਇੱਕ ਵਿਆਹ ਕਰਵਾਇਆ ਹੈ?
ਥੋੜਾ ਉੱਚਾ ਬੋਲੋ। ਉਹ ਬਾਅਦ ਚ ਪਤਾ ਲੱਗਾ ਜਦੋਂ ਬਾਹਰ ਚਲੀ ਗਈ। ਬਾਅਦ ਚ ਜਦੋਂ ਅਸੀਂ ਬੰਦੇ ਬੰਦੇ ਲੈ ਕੇ ਉੱਥੇ ਜਾਂਦੇ ਰਹੇ ਇਹਨਾਂ ਦੇ ਪਿੰਡ, ਇਹਨਾਂ ਦੇ ਪਿੰਡੋਂ ਹੀ ਸਾਨੂੰ ਪਤਾ ਲੱਗਾ ਵੀ ਇਹਦਾ ਦੂਜਾ ਵਿਆਹ ਆ, ਪਿੰਡ ਦੇ ਨਹੀਂ ਦੱਸਿਆ।
ਤੁਹਾਡਾ ਰਾਬਤਾ ਹੋਇਆ ਹੁਣ ਉਧਰ ਕਦੀ ਬਾਹਰ?
ਨਾ, ਉਹ ਤਾਂ ਜਿਉਂ ਗਈ ਉਹਨੇ ਮੇਰੇ ਨਾਲ ਗੱਲ ਹੀ ਨਹੀਂ ਕੀਤੀ ਕਦੀ।
ਕੀ ਹੁਣ ਤੁਸੀਂ ਕੀ ਚਾਹੁੰਦੇ ਜੀ?
ਇਹੋ ਚਾਹੁੰਦੇ ਆ ਵੀ ਇਨਸਾਫ਼ ਹੋਵੇ ਉਹਦੇ ਨਾਲ, ਸਾਨੂੰ ਇਨਸਾਫ਼ ਮਿਲਣਾ ਚਾਹੀਦਾ।
ਕੀ ਨਾਂ ਬਾਈ ਤੁਹਾਡਾ ਜੀ?
ਮੇਰਾ ਨਾਮ ਜੀ ਕਵਲ ਸਿੰਘ ਹੈ ਜੀ।
ਕੀ ਗੱਲ ਹੋਈ ਹੈ ਜੀ? ਕਿਸ ਚੀਜ਼ ਦੀ ਠੱਗੀ ਤੁਹਾਡੇ ਨਾਲ ਜਿਹੜਾ ਤੁਸੀਂ ਸ਼ਿਕਾਰ ਹੋਏ ਜੀ?
ਮੇਰਾ ਵੀਰ ਜੀ ਬਾਹਰ ਜਾਣ ਦੇ ਚੱਕਰ 'ਚ ਠੱਗੀ ਹੋਈ ਹੈ ਜੀ। ਮੇਰਾ ਵਿਆਹ ਹੋਇਆ ਸੀਗਾ, ਮੇਰਾ 8/4/2019 ਨੂੰ ਵਿਆਹ ਹੋਇਆ ਸੀਗਾ। ਆਹ ਮੇਰਾ ਸਰਟੀਫਿਕੇਟ ਆ, ਸਭਰਾਵਾਂ ਗੁਰਦੁਆਰੇ ਦੇ ਵਿੱਚ ਵਿਆਹ ਹੋਇਆ ਸੀਗਾ। ਜੈਨੂਅਨ ਮੈਰਿਜ ਸੀਗੀ, ਕੋਈ ਨਾ ਲਿੱਤਾ ਨਾ ਕੁਛ ਵੀ ਨਹੀਂ ਦਿੱਤਾ ਸੀਗਾ। ਬਸ ਬਾਹਰ ਜਾਣ ਦੇ ਚੱਕਰ 'ਚ ਕੁੜੀ ਦੇ IELTS band ਆਏ ਸੀਗੇ 6, ਉਹਦੇ 'ਚ ਲਈ ਵਿਆਹ ਕੀਤਾ ਸੀਗਾ ਬਾਹਰ ਜਾਣ ਵਾਸਤੇ। ਤੇ ਉਸ ਤੋਂ ਬਾਅਦ ਆਏ ਉਹਨੂੰ 8-9 ਮਹੀਨੇ ਇੱਥੇ ਰਹੇ ਆਪਣੇ ਕੋਲ ਤੇ ਜਨਵਰੀ 2020 ਦੇ ਵਿੱਚ ਗਈ ਆ। England ਦਾ ਵੀਜ਼ਾ ਲੱਗਾ ਹੋਇਆ ਉਹਦਾ, ਬਰਮਿੰਘਮ ਦਾ ਕੋਵੈਂਟਰੀ ਯੂਨੀਵਰਸਿਟੀ ਦਾ।
ਕੀ ਨਾਂ ਕੀ ਸੀ ਤੁਹਾਡੀ ਪਤਨੀ ਦਾ?
lovepreet ਕੌਰ ਉਹਦਾ ਨਾਮ ਸੀਗਾ। ਉਹਦੀ ਮਾਤਾ ਦਾ ਨਾਂ ਸ਼ਿੰਦਰ ਕੌਰ ਹੈ ਤੇ ਪਿਤਾ ਦਾ ਨਾਂ ਦਿਲਬਾਗ ਸਿੰਘ ਹੈ, ਪਿੰਡ ਉਹਨਾਂ ਦਾ ਸਭਰਾ ਹੈ।
ਕੀ ਗੱਲ ਕੀ ਹੋਈ ਸਾਰੀ?
ਉਹਨਾਂ ਨੇ ਜਦੋਂ ਉੱਥੇ ਚਲੇ ਗਏ 20 ਦਿਨ ਬਾਅਦ ਮੇਰੇ ਤੋਂ 6 ਲੱਖ ਰੁਪਇਆ ਮੰਗਿਆ ਵਾ, ਕਹਿੰਦੇ ਫੀਸ ਪੇ ਕਰਨੀ ਆ। ਪਰ ਫੀਸ ਇੱਥੋਂ ਆ ਮੈਂ 8 ਲੱਖ ਰੁਪਇਆ ਫੀਸ ਪੇ ਕਰਕੇ ਭੇਜਿਆ ਸੀਗਾ। ਉੱਥੇ ਜਾਣ ਤੋਂ ਬਾਅਦ ਉਹਨਾਂ ਜਦੋਂ ਮੇਰੇ ਤੋਂ ਫੀਸ ਮੰਗੀ ਤੇ ਮੈਂ ਨਾਲ ਮੈਨੂੰ ਕਹਿੰਦੇ ਕਿ ਫੀਸ ਪੇ ਕਰਨੀ ਹੈ, ਤੇ ਮੈਂ ਕਿਹਾ ਵੀ 8 ਲੱਖ ਫੀਸ ਪੇ ਕੀਤੀ ਹੋਈ ਆ ਤੇ ਪਹਿਲਾਂ ਹੀ ਇੰਨੀ 20 ਦਿਨ ਬਾਅਦ ਇੰਨੀ ਛੇਤੀ ਕਿਹੜੀ ਫੀਸ ਆ ਗਈ? ਮੈਨੂੰ ਅੱਗੋਂ ਰਿਪਲਾਈ ਕੀਤਾ, ਕਹਿੰਦੇ ਕਿ ਤੁਸੀਂ ਨਾਲੇ ਆਪਣਾ ਕਿੱਲਾ ਵੇਚ ਦਿਓ ਤੇ ਨਾਲੇ ਆਪਣਾ ਕਰਜ਼ਾ ਉਤਾਰ ਲਓ ਤੇ ਨਾਲੇ ਮੈਨੂੰ ਫੀਸ ਪੇ ਕਰ ਦਿਓ। ਤੇ ਮੈਂ ਕਿਹਾ ਵੀ ਇੱਦਾਂ ਫਿਰ ਜੇ ਮੈਂ ਆਪਣਾ ਕਰਜ਼ਾ ਹੀ ਉਤਾਰਨਾ ਸੀਗਾ ਕਿੱਲਾ ਵੇਚ ਕੇ, ਤੇ ਫਿਰ 4 ਕਿੱਲੇ ਮੈਨੂੰ ਗਹਿਣੇ ਰੱਖ ਕੇ ਤੇਰੇ ਤੇ 17-18 ਲੱਖ ਰੁਪਇਆ ਖਰਚਣ ਦੀ ਕੀ ਲੋੜ ਪੈ ਗਈ ਮੈਨੂੰ? ਮੈਂ ਤਾਂ ਇੱਥੇ ਹੀ ਕਿੱਲਾ ਵੇਚ ਕੇ ਆਪਣਾ ਕਰਜ਼ਾ ਉਤਾਰ ਲੈਂਦਾ। ਮੈਂ ਉਹਦੇ ਬਾਅਦ ਵੀ ਫਿਰ ਵੀ ਸਾਰਾ ਅਣਬਣ ਵੀ ਸਾਡੀ ਹੋ ਗਈ, ਕਾਫੀ ਟਾਈਮ ਸਾਡੀ ਗੱਲਬਾਤ ਵੀ ਨਾ ਹੋਈ ਤੇ 2-3 ਮਹੀਨੇ ਉਹਨਾਂ ਦੇ ਪਿੰਡ ਵੀ ਅਸੀਂ ਜਾਂਦੇ ਰਹੇ ਪੰਚਾਇਤਾਂ ਪੰਚੂਤਾਂ ਲੈ ਕੇ। ਉਸ ਚੀਜ਼ ਤੋਂ ਬਾਅਦ ਜਦੋਂ ਉਹਨਾਂ 6 ਲੱਖ ਰੁਪਇਆ ਮੰਗਿਆ, ਉੱਥੇ ਪੰਚਾਇਤ ਖੜਨ ਤੋਂ ਬਾਅਦ ਸਾਨੂੰ ਉੱਥੋਂ ਪਤਾ ਲੱਗਾ ਕਿ ਉਹਨਾਂ ਨੇ ਇੱਕ ਮੈਰਿਜ ਪਹਿਲਾਂ ਵੀ ਕੀਤੀ ਹੋਈ ਹੈ ਕੈਨੇਡਾ ਦੀ, ਜਿਹੜੀ ਰਿਫਿਊਜ਼ਲ ਕਹਿੰਦੇ ਲੱਗੀ ਸੀ। ਅਸੀਂ ਖੁਦ ਪੈਸੇ ਉੱਤੇ ਸਾਰੇ ਲਾਏ ਆ, ਪਰ ਉਹ ਜਿਹੜੇ ਪੈਸੇ ਉਹ ਖਰਚ ਕੀਤੇ ਸੀ ਉਹ ਕਿਸੇ ਮੁੰਡੇ ਨੇ ਖਰਚ ਕੀਤੇ ਸੀਗੇ। ਉੱਥੋਂ ਸਾਨੂੰ ਉਹਨਾਂ ਦੇ ਪਿੰਡ ਤੋਂ ਪਤਾ ਲੱਗਾ। ਉਸ ਮੈਰਿਜ ਦੀਆਂ ਸਾਨੂੰ ਆਹ ਫੋਟੋਆਂ ਵੀ ਮਿਲੀਆਂ ਹੋਈਆਂ ਨੇ ਕਿ ਜਿਨ੍ਹਾਂ ਨੇ ਪਹਿਲਾਂ ਜਿਹੜੀ ਮੈਰਿਜ ਕੀਤੀ, ਜਿਹੜੀ ਕੈਨੇਡਾ ਦੀ ਰਿਫਿਊਜ਼ਲ ਆਈ ਸੀ ਉਹਨਾਂ ਦੀਆਂ ਆਹ ਫੋਟੋਆਂ ਨੇ ਸਾਰੀਆਂ। ਇਸ ਚੀਜ਼ ਤੋਂ ਬਾਅਦ ਆ ਲੰਘਣ ਤੋਂ ਬਾਅਦ ਆ ਵੀ ਮੈਂ ਫੇਰ ਮਤਲਬ ਕਿ ਆਖਿਆ ਵੀ ਰਿਸ਼ਤਾ ਬਚਿਆ ਰਵੇ। ਸਾਰਾ ਕੁਝ ਪਤਾ ਲੱਗਣ ਤੋਂ ਬਾਅਦ ਆ ਵੀ ਮੈਂ ਜੂਨ ਦੇ ਵਿੱਚ ਉਹਨਾਂ ਨੂੰ 2 ਲੱਖ ਰੁਪਇਆ ਪਾਇਆ ਵਾ। 2 ਲੱਖ ਰੁਪਇਆ ਪਾਉਣ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਅਕਤੂਬਰ ਤੱਕ ਗੱਲ ਕੀਤੀ ਆ। ਅਕਤੂਬਰ ਦੇ ਵਿੱਚ ਮੈਨੂੰ ਫੇਰ ਉਹਨਾਂ ਨੇ 8 ਲੱਖ ਰੁਪਏ ਦੀ ਡਿਮਾਂਡ ਕੀਤੀ ਆ। 8 ਲੱਖ ਰੁਪਇਆ ਡਿਮਾਂਡ ਕਰਨ ਤੋਂ ਬਾਅਦ ਆ ਮੈਂ ਕਿਹਾ ਵੀ ਇੰਨੇ ਪੈਸੇ ਮੇਰੇ ਕੋਲ ਨਹੀਂ ਹੈਗੇ ਤੇ ਮੇਰੇ ਨਾਲ ਉੱਚਾ ਨੀਵਾਂ ਵੀ ਬੋਲੇ ਤੇ ਮੈਂ ਵੀ ਅਗਲੇ ਪਾਸੇ ਰਿਪਲਾਈ ਕੀਤੇ। ਫਿਰ ਮੈਨੂੰ ਉਹਨਾਂ ਨੇ Block ਕਰਤਾ ਵਾ ਤੇ ਨਾ ਉਸ ਤੋਂ ਬਾਅਦ ਆ ਕੋਈ ਗੱਲ ਕੀਤੀ ਮੇਰੇ ਨਾਲ। ਫਿਰ ਉਹਦੇ ਮਾਂ ਪਿਓ ਨਾਲ ਅਸੀਂ ਕੰਟੈਕਟ ਕੀਤਾ ਤੇ ਉਹਦੇ ਮਾਂ ਪਿਓ ਨੇ ਅੱਗੋਂ ਸਾਨੂੰ ਇਹੀ ਦੱਸਿਆ ਵਾ ਕਿ ਸਾਡਾ ਸਾਡੀ ਕੁੜੀ ਨਾਲ ਕੋਈ ਕੰਟੈਕਟ ਨਹੀਂ ਹੁੰਦਾ, ਸਾਨੂੰ ਨਹੀਂ ਪਤਾ ਉਹ ਕਿੱਥੇ ਆ। ਤੇ ਫਿਰ ਅਸੀਂ FIR ਵੀ ਦਰਜ ਕਰਵਾਈ ਆ ਤੇ FIR ਅਜੇ ਵੀ ਉਹਦਾ ਪ੍ਰੋਸੈਸ ਚੱਲ ਰਿਹਾ ਵਾ।
ਮੁਕੱਦਮਾ ਤੁਹਾਡੇ ਦਰਜ ਹੋਇਆ ਕਿ ਹੋ ਗਿਆ ਹੈ?
ਨਹੀਂ, FIR ਮਤਲਬ ਕੀ ਕੀਤੀ SSP ਦੇ ਦਰਖਾਸਤ ਦਿੱਤੀ ਸੀ।
ਦਰਖਾਸਤ ਦਿੱਤੀ ਹੈ।
ਉਹ ਬਾਅਦ ਵਿੱਚ ਵੂਮਨ ਸੈੱਲ ਭਿੱਖੀਵਿੰਡ ਦੇ ਵਿੱਚ ਆਈ ਆ। ਇੱਥੇ ਉਹਦੇ ਮਾਂ ਪਿਓ ਨੇ ਬਿਆਨ ਦਿੱਤਾ ਵਾ ਕਿ ਸਾਡਾ ਸਾਡੀ ਕੁੜੀ ਨਾਲ ਕੋਈ ਕੰਟੈਕਟ ਨਹੀਂ ਹੁੰਦਾ।
ਹੁਣ ਕਿੰਨੇ ਚਿਰ ਤੋਂ ਤੁਹਾਡੇ ਨਾਲ ਗੱਲ ਨਹੀਂ ਹੋਈ ਉੱਥੇ ਜੀ?
ਲਾਸਟ 2020 ਦੇ ਵਿੱਚ ਅਕਤੂਬਰ 'ਚ ਗੱਲ ਹੋਈ, ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ।
ਕਿੰਨੀ ਰਕਮ ਹੈ ਟੋਟਲ ਜਿਹੜੀ ਤੁਸੀਂ ਲਾ ਕੇ ਉਹਨਾਂ ਨੂੰ ਬਾਹਰ ਭੇਜਿਆ ਸੀ?
17.5 ਲੱਖ ਰੁਪਇਆ ਲੱਗਾ ਉਹਨਾਂ ਦੇ।
ਕਿਸ ਤਰ੍ਹਾਂ ਲਾਇਆ ਸੀ ਉਸ 17.5?
ਉਹ 17.5 ਲੱਖ ਦੇ 4 ਕਿੱਲੇ ਗਹਿਣੇ ਕੀਤੀ ਸੀ 20 ਲੱਖ ਦੇ ਵਿੱਚ। ਕੁਝ ਖਰਚਾ ਮੇਰੇ ਵਿਆਹ ਤੇ ਆ ਗਿਆ, ਕਿਉਂਕਿ ਆਪਾਂ ਉਹਨਾਂ ਤੋਂ ਕੁਝ ਵੀ ਲਿਆ ਦਿੱਤਾ ਨਹੀਂ ਸੀਗਾ, ਸਿੰਪਲ ਵਿਆਹ ਕੀਤਾ।
ਲੜਕੀ ਕਿੰਨਾ ਚਿਰ ਤੁਹਾਡੇ ਘਰ ਰਹੀ?
ਲੜਕੀ ਸਾਡੇ ਕੋਲ 8-9 ਮਹੀਨੇ ਰਹੀ ਇੱਥੇ ਹੀ।
ਕੀ ਹੁਣ ਤੁਹਾਡੀ ਮੰਗ ਕੀ ਹੈ ਜੀ?
ਮੰਗ ਆ ਕਿ ਸਾਨੂੰ ਸਰਕਾਰ ਇਨਸਾਫ ਦਿਵਾਵੇ ਤੇ ਜੋ ਵੀ ਸਾਡਾ ਉਹਨਾਂ ਤੋਂ ਪੁੱਛਿਆ ਜਾਵੇ ਕਿ ਉਹ ਸਾਰਾ ਕੁਝ ਉਹਨਾਂ ਨੂੰ ਪਤਾ ਵਾ, ਉਹਦੇ ਮਾਂ ਪਿਓ ਨੂੰ ਸਾਰਾ ਕੁਝ ਪਤਾ ਵਾ ਕਿੱਥੇ ਉਹ ਕੀ ਕਰਦੀ ਆ, ਉਹਨਾਂ ਨਾਲ ਗੱਲਬਾਤ ਵੀ ਕਰਦੀ ਆ, ਪਰ ਉਹ ਬਿਆਨ ਨਹੀਂ ਸਹੀ ਦੇ ਦਿੰਦਾ। ਸਾਨੂੰ ਇਨਸਾਫ ਇਹੀ ਮਿਲਣਾ ਚਾਹੀਦਾ, ਜਾਂ ਤਾਂ ਸਾਡੇ ਪੈਸੇ ਲੱਗੇ ਮੁੜ ਆਉਣ ਤੇ ਜਾਂ ਮੈਨੂੰ ਜਿਹੜੇ ਚੀਜ਼ ਲਈ ਮੈਂ ਸਾਰਾ ਕੁਝ ਕੀਤਾ ਪਿਆ ਕਿ ਕਰਾਇਆ ਵਾ, ਮੈਨੂੰ ਜਾਂ ਤਾਂ ਫਿਰ ਬਾਹਰ ਲੈ ਕੇ ਜਾ। ਮੈਨੂੰ ਇਨਸਾਫ ਦਿਵਾਇਆ ਜਾਵੇ ਤੇ ਜਾਂ ਤਾਂ ਉਹਨੂੰ ਉੱਧਰੋਂ deport ਕੀਤਾ ਜਾਵੇ ਤੇ ਜਾਂ ਤਾਂ ਕਿ ਉਹਨੂੰ ਇੱਧਰ ਲਿਆਣ ਕੇ ਉਹਦੇ ਤੇ ਕਾਰਵਾਈ ਬਣਦੀ ਕਾਰਵਾਈ ਕੀਤੀ ਜਾਵੇ। ਉਸ ਤੋਂ ਬਾਅਦ ਕੀ ਉਹਨੇ ਉੱਧਰ ਇਹ ਵੀ ਚੀਜ਼ਾਂ ਕਹੀਆਂ ਵਾ ਕਿ ਮੈਂ ਉੱਧਰ ਅਨਮੈਰਿਡ ਆ England ਦੇ ਵਿੱਚ, ਬਰਮਿੰਘਮ 'ਚ ਜਿੱਥੇ ਰਹਿੰਦੀ ਆ ਨਾ, ਉੱਥੇ ਉਹਨੇ ਇਹੀ ਗੱਲ ਕਹੀ ਆ, ਜਿਸ ਨੇ ਵੀ ਪੁੱਛਿਆ ਵਾ ਕਿ ਤੂੰ ਕਿੱਦਾਂ ਆਈ ਆ, ਉਹਨੇ ਉੱਥੇ ਕਿਹਾ ਵਾ ਕਿ ਮੇਰੇ ਤੇ ਪੈਸੇ ਮੇਰੇ ਮਾਂ ਪਿਓ ਨੇ ਖਰਚ ਕੀਤੇ ਆ, ਮੈਂ ਇੱਥੇ ਆਪਦੇ ਮਤਲਬ ਕਿ ਪੈਰਾਂ ਸਿਰ ਤੇ ਹੀ ਆਈ ਆ ਤੇ ਮੈਂ ਅਨਮੈਰਿਡ ਆ, ਮੇਰਾ ਵਿਆਹ ਨਹੀਂ ਹੋਇਆ, ਮੇਰੀ ਕਵਲ ਨਾਲ ਸਿਰਫ ਅੰਗੇਜਮੈਂਟ ਹੋਈ ਆ। ਤੇ ਉਸ ਤੋਂ ਬਾਅਦ ਉਹਨੇ ਉੱਥੇ ਇਹ ਵੀ ਗੱਲ ਕਹੀ ਕਿ ਮੇਰੀ ਹੁਣ ਕਵਲ ਨਾਲ ਅੰਗੇਜਮੈਂਟ ਵੀ ਟੁੱਟ ਗਈ ਆ, ਮੇਰਾ ਉਹਦੇ ਨਾਲ ਕੋਈ ਵਾਸਤਾ ਨਹੀਂ ਗਾ। ਤੇ ਇੰਨਾ ਵੱਡਾ ਧੋਖਾ ਬੰਦਾ ਜਦੋਂ ਕਰਕੇ ਜਾਵੇ ਤੇ ਫਿਰ ਉਹਦੇ ਨਾਲ ਕੋਈ ਨਾ ਕੋਈ ਤਾਂ ਕਾਰਵਾਈ ਬਣਨੀ ਚਾਹੀਦੀ ਆ ਨਾ, ਜਾਂ ਤਾਂ ਉਹਨੂੰ ਉੱਧਰੋਂ deport ਕੀਤਾ ਜਾਵੇ ਤੇ ਇੱਧਰ ਆਣ ਕੇ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਜੇ ਨਹੀਂ ਕੁਝ ਵੀ ਹੁੰਦਾ ਫਿਰ ਮੈਂ ਸਖਤ ਤੋਂ ਸਖਤ ਕਦਮ ਚੁੱਕਣ ਲਈ ਵੀ ਤਿਆਰ ਹਾਂ, ਜੋ ਮੇਰੇ ਤੋਂ ਹੋਊਗਾ ਮੈਂ ਉਹ ਕਰਨ ਲਈ ਵੀ ਤਿਆਰ ਹਾਂ।
ਤੇ ਜਿਹੜਾ ਕਏ ਜ਼ਮੀਨ ਦਾ ਜਿਹੜੀ ਤੁਸੀਂ ਇੰਨਾ ਪੈਸਾ ਲਾਇਆ, ਉਹ ਘਰੋਂ ਹੀ ਲਾਇਆ ਕਿ ਕਰਜ਼ਾ ਕੋਈ ਲਿਆ?
ਹਾਂ, ਨਹੀਂ ਜੀ, ਮੇਰਾ ਵਿਆਜੀ ਪੈਸੇ ਵੀ ਚੱਲਣ ਦੇ, ਜਿਹੜੇ ਮਗਰਲਾ 2 ਲੱਖ ਰੁਪਇਆ ਪਾਇਆ ਹੋਇਆ ਉਹ ਮੇਰਾ ਵਿਆਜੀ ਵੀ ਚੱਲਣ ਦਿਆ ਵਾ। ਉਸ ਤੋਂ ਬਾਅਦ ਵੀ 2 ਲੱਖ ਪਾਉਣ ਤੋਂ ਬਾਅਦ ਵੀ ਮੇਰਾ ਘਰ ਦਾ ਸਰਕਲ ਇੰਨਾ ਸਖਤ ਵਾ ਕਿ ਮੈਂ ਉਹ ਵੀ ਵਿਆਜ ਫੜ ਕੇ ਹੀ ਆਪਦਾ ਗੁਜ਼ਾਰਾ ਵਜ਼ਾਰਾ ਕਰਦਾ ਪਿਆ ਵਾਂ, ਜਿੱਦਾਂ ਵੀ ਮੇਰੇ ਤੋਂ ਹੋਣ ਦਿਆ ਵਾ। ਇਸ ਚੀਜ਼ ਦੀ ਗਵਾਹੀ ਮੇਰਾ ਸਾਰਾ ਜਿਸ ਨੂੰ ਪਿੰਡ ਦੇ ਵਿੱਚੋਂ ਵੀ ਜਿਸ ਤੋਂ ਮਰਜ਼ੀ ਪੁੱਛ ਸਕਦੇ ਕਿ ਇਸ ਮੁੰਡੇ ਨੇ ਕੀ ਸ਼ੁਰੂ ਤੋਂ ਕਿੱਦਾਂ ਦਾ ਵਾ ਤੇ ਕਿੱਦਾਂ ਦਾ ਰਹਿੰਦਾ ਵਾ, ਸਾਰਾ ਪਿੰਡ ਗਵਾਹੀ ਦੇਣ ਲਈ ਤਿਆਰ ਹੈ।
Live Tej Channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।